ਘੀ ਹੈ, ਦੇਸੀ ਘੀ, ਸ਼ੱਕਰ, ਰੋਟੀ।
ਲਓ ਜੀ, ਪ੍ਰਸ਼ਾਦੇ ਵੀ ਆ ਗਏ।
ਕਣਕ ਦੀ ਕਣਕ ਦੀ ਰੋਟੀ, ਹਾਂਜੀ।
ਕਣਕ ਦੀ ਰੋਟੀ ਆ ਗਈ ਜੀ, ਔਰ ਆਹ ਦੇਖੋ ਜੀ ਸ਼ੱਕਰ ਆ ਗਈ ਜੀ, ਔਰ ਦੇਸੀ ਘੀ ਗਰਮ ਹੈ, ਪੂਰਾ ਗਰਮ ਕੀਤਾ ਹੋਇਆ ਜੀ।
ਹਾਂਜੀ।
ਆਹ ਦੇਖੋ ਜੀ, ਇੰਨਾ ਕੁ ਕੰਮ ਹੈ ਤੇ ਹੁਣ ਬਣੂਗੀ ਚੂਰੀ। ਬੇਬੇ ਬਣਾਇਓ ਜਰਾ ਫਿਰ ਚੂਰੀ, ਅੱਜ ਬੇਬੇ ਦੇ ਹੱਥ ਦੀ ਚੂਰੀ ਖਾਣੀ ਹੈ ਜੀ ਆਪਾਂ ਜੀ। ਦੇਖੋ ਜੀ, ਤੁਸੀਂ ਜਰੂਰ ਕਰਿਓ ਕਮੈਂਟ ਜੀ ਜਿਨ੍ਹਾਂ ਨੇ ਚੂਰੀ ਬਚਪਨ 'ਚ ਖਾਧੀ ਹੋਈ ਹੈ, ਔਰ ਤੁਸੀਂ ਵੀ ਆਪਣੀ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰੋ ਜੀ। ਦੇਖੋ ਆਹ ਬੇਬੇ ਬਣਾ ਰਹੇ ਨੇ ਚੂਰੀ, ਬੇਬੇ ਬਲਵੰਤ ਕੌਰ ਜੀ। ਔਰ ਦੇਖੋ ਪੰਜਾਬ ਦਾ ਇਹ ਦੇਸੀ ਖਾਣਾ ਜੀ, ਬਿਲਕੁਲ ਬੜਾ ਸਵਾਦਿਸ਼ਟ, ਬਹੁਤ ਹੀ ਸਵਾਦਲਾ ਖਾਣਾ, ਔਰ ਸਭ ਤੋਂ ਵਧੀਆ ਗੱਲ ਹੈ ਕਿ ਸਿਹਤ ਲਈ ਬਹੁਤ ਵਧੀਆ ਜੀ, ਸਵਾਦ ਵੀ ਤੇ ਸਿਹਤ ਵੀ, ਦੋਹੇ ਚੀਜ਼ਾਂ ਬੇਬੇ ਜੀ।
ਹਾਂਜੀ। ਹਾਂਜੀ ਹਾਂਜੀ।
ਲਓ ਜੀ, ਹੁਣ ਸ਼ੱਕਰ ਮਿਲਾ ਰਹੇ ਜੀ ਆਪਾਂ। ਕਿੰਨੀ ਕਿੰਨੀ ਮਿਲਾਉਣੀ ਸ਼ੱਕਰ ਤੇ ਕੀ ਕਿੰਨਾ ਕੁ ਰੱਖਣਾ ਅਨੁਪਾਤ?
ਹਾਂਜੀ।
ਬਰਾਬਰ ਬਰਾਬਰ?
ਬਰਾਬਰ ਬਰਾਬਰ।
ਅੱਛਾ, ਬਰਾਬਰ ਬਰਾਬਰ। ਆਹ ਦੇਖੋ ਜੀ ਸ਼ੱਕਰ ਤੇ ਆ ਘੀ।
ਹਾਂਜੀ ਹਾਂਜੀ। ਹੋ ਗਿਆ।
ਇੱਕ ਕਹਿੰਦੇ ਨਾ ਵੀ ਤੇਰੇ ਮੂੰਹ 'ਚ ਘੀ ਸ਼ੱਕਰ, ਕਹਾਵਤ ਵੀ ਹੈਗੀ ਇੱਕ।
ਹਾਂ। ਹਾਂਜੀ ਹਾਂਜੀ।
ਹਾਂ, ਆਹ ਦੇਖੋ ਜੀ ਦੇਸੀ ਤਰੀਕਾ ਚੂਰੀ ਬਣਾਉਣ ਦਾ। ਛੋਟੀਆਂ ਛੋਟੀਆਂ ਬੁਰਕੀਆਂ ਹੈ ਜੀ।
ਹਾਂਜੀ।
ਹਾਂ, ਛੋਟੀ ਛੋਟੀਆਂ ਬੁਰਕੀਆਂ। ਲਓ ਜੀ, ਲਓ ਆ ਲਓ ਜੀ, ਪੂਰਾ ਇੱਕ ਪ੍ਰਸ਼ਾਦਾ ਪੈ ਜੂ।
ਹਾਂਜੀ।
ਹਾਂ, ਲਓ ਜੀ, ਜਿਨ੍ਹਾਂ ਦੀ ਦੇਖੋ ਇਹ ਯਾਦ ਤਾਜ਼ਾ ਹੋਈ ਅੱਜ, ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਭੈਣ ਭਰਾਵਾਂ ਦੇ ਨਾਲ ਬੈਠ ਕੇ ਤੁਸੀਂ ਇਹ ਚੂਰੀ ਖਾਂਦੇ ਰਹੇ, ਉਹਨਾਂ ਤੱਕ ਵੀਡੀਓ ਜਰੂਰ ਪਹੁੰਚਾ ਦਿਓ ਜੀ। ਆਹ ਦੇਖੋ ਜੀ, ਬੇਬੇ ਬਲਵੰਤ ਕੌਰ ਚੂਰੀ ਬਣਾ ਰਹੇ ਨੇ ਜੀ। ਔਰ ਫੇਰ ਇੱਕ ਵਾਰੀ ਦੱਸ ਦਈਏ ਕਿਆ ਕੁਛ ਹੈ ਜੀ। ਇੱਕ ਤਾਂ ਪ੍ਰਸ਼ਾਦਾ ਜੀ,
ਪਹਿਲਾਂ ਘਿਓ ਪਾਉਂਦੇ, ਫਿਰ ਫਿਰ ਸ਼ੱਕਰ ਪਾਉਂਦੇ ਆ ਜੀ।
ਹਾਂ, ਕੀ ਪਾਤਾ? ਫੇਰ ਸ਼ੱਕਰ ਪਾਤੇ ਜੀ।
ਉਹਦੇ ਬਾਅਦ ਫਿਰ ਰੋਟੀ।
ਅੱਛਾ, ਫੇਰ ਰੋਟੀ ਪਾਤੀ ਜੀ ਉੱਪਰ।
ਹਾਂ, ਬੁਰਕੀ ਤੋੜ ਕੇ ਐਂ ਬਣਾਉਂਦੇ।
ਤੇ ਬਣ ਜੂਗੀ ਹੁਣ ਚੂਰੀ ਜੀ। ਤੁਸੀਂ ਤਾਂ ਬਹੁਤ ਖਾਧੀ ਹੋਣੀ ਹੈ ਨਾ ਜੀ?
ਹਾਂਜੀ। ਅਸੀਂ ਬਥੇਰੇ ਖਾਧੀਆਂ ਵੀ ਆ।
ਬਥੇਰੀ ਖਾਧੀ ਹੈ। ਲਓ ਜੀ, ਆਹ ਦੇਖੋ ਜੀ ਚੂਰੀ ਕੁੱਟ ਹੋ ਰਹੀ ਹੈ ਜੀ। ਆਹ ਅਸਲੀ ਗੱਲ ਹੈ ਜੀ, ਪੰਜਾਬ ਦਾ ਅਸਲੀ ਖਾਣਾ ਜੀ ਚੂਰੀ ਜੀ। ਔਰ ਘੀ ਸ਼ੱਕਰ ਦੇ ਨਾਲ ਜੁੜੀਆਂ ਹੋਏ ਕਹਾਵਤਾਂ, ਮੁਹਾਵਰੇ ਜਿਹੜੇ ਵੀ ਹੈ, ਅਖੌਤਾਂ, ਜਰੂਰ ਕਮੈਂਟ ਸੈਕਸ਼ਨ 'ਚ ਲਿਖਿਓ ਜੀ। ਆਹ ਦੇਖੋ ਜੀ, ਬਣ ਗਈ ਜੀ ਚੂਰੀ, ਤਿਆਰ ਹੋ ਗਈ ਜੀ। ਬੜਾ ਛੋਟਾ ਜਿਹਾ ਕੰਮ ਹੈ, ਦੇਖੋ ਕੋਈ ਵੀ ਤਿਆਰ ਕਰ ਸਕਦਾ ਘਰ 'ਚ। ਅੱਜ ਕੱਲ੍ਹ ਹਲਵਾਈਆਂ ਦੇ ਮਠਿਆਈਆਂ ਖਾਈ ਜਾਂਦੇ, ਪਤਾ ਨਹੀਂ ਕਿਆ ਸੁਆਹ ਖੇ ਖਾਂਦੇ ਆ।
ਹਾਂਜੀ ਹਾਂਜੀ। ਨਹੀਂ, ਮੈਂ ਮਠਿਆਈ ਨਹੀਂ ਖਾਂਦੀ ਮੈਂ।
ਆਹੀ ਸਹੀ ਹੈ, ਹੈ ਨਾ?
ਹਾਂ, ਇਹ ਚੀਜ਼ਾਂ ਖਾਂਦੇ ਜ਼ਿਆਦਾ।
ਅੱਛਾ, ਇਹੀ ਚੀਜ਼ਾਂ ਖਾਂਦੇ ਜ਼ਿਆਦਾ ਤੁਸੀਂ। ਕੀ ਥੋੜਾ ਜਿਹਾ ਹੋਰ ਪਾ ਦਈਏ?
ਹਾਂਜੀ ਹਾਂਜੀ। ਨਾ, ਬਹੁਤ ਹੈ ਇੰਨਾ।
ਥੋੜਾ ਜਿਹਾ ਪਾ ਦਿਓ, ਰਲ ਜੂਗੀ ਜ਼ਿਆਦਾ ਕਿ ਜ਼ਿਆਦਾ ਹੋ ਜੂ ਫਿਰ?
ਗਰਮੀ ਨਹੀਂ, ਇੰਨੀ ਹਨ।
ਅੱਛਾ, ਇੰਨਾ ਹੀ ਰੱਖਣਾ ਹੈ ਜੀ।
ਹੂੰ।
ਆ ਕੈਮਰਾ ਪਾਇਓ ਜੀ ਉੱਪਰ ਜਰਾ ਇੱਥੇ, ਹਾਂ ਟਿਕਾ ਕੇ ਪਾਓ ਜੀ। ਆ ਦੇਖੋ ਚੂਰੀ ਦਿਖਾਓ, ਪੰਜਾਬ ਦਾ ਵਿਰਾਸਤੀ ਭੋਜਨ ਜੀ ਚੂਰੀ ਜੀ ਤਿਆਰ ਹੋ ਰਹੀ ਹੈ। ਬੇਬੇ ਬਲਵੰਤ ਕੌਰ ਚੂਰੀ ਤਿਆਰ ਕਰ ਰਹੇ ਨੇ ਤੇ ਕਮੈਂਟ ਸੈਕਸ਼ਨ ਦੇ ਵਿੱਚ ਬਾਰ-ਬਾਰ ਅਸੀਂ ਕਹਿ ਰਹੇ ਹਾਂ, ਜਰੂਰ ਦੱਸਿਓ ਜੀ ਚੂਰੀ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਜੀ। ਔਰ ਚੂਰੀ ਦੇਖੋ ਬਣ ਰਹੀ ਹੈ ਸ਼ੱਕਰ ਦੇ ਨਾਲ, ਘੀ ਦੇ ਨਾਲ। ਕੀ ਬੇਬੇ ਦਾ ਚੂਰੀ ਬਣਾਉਣ ਦਾ ਤਰੀਕਾ ਬਿਲਕੁਲ ਸਹੀ ਹੈ ਜਾਂ ਤੁਸੀਂ ਕਿੱਦਾਂ ਬਣਾਉਂਦੇ ਸੀ, ਤੁਹਾਡੀ ਬੇਬੇ ਕਿੱਦਾਂ ਬਣਾਉਂਦੀ ਸੀ, ਜਰੂਰ ਕਮੈਂਟ ਕਰਿਓ, ਕਮੈਂਟ ਕਰਦੇ ਜਾਇਓ ਜੀ। ਆਹ ਦੇਖੋ ਚੂਰੀ ਤਿਆਰ ਹੋ ਰਹੀ ਹੈ ਜੀ, ਕਮਾਲ ਦੀ ਗੱਲ ਹੈ, ਬੜੀ ਜ਼ਬਰਦਸਤ ਚੀਜ਼ ਤਿਆਰ ਕਰਤੀ ਬੇਬੇ। ਤੁਹਾਡੇ ਹੱਥ ਦੀ ਚੂਰੀ ਖਾ ਕੇ।